ਹਾਂ ਜੀ ਮਿੱਤਰ ਪਿਆਰਿਓ, ਸਤਿ ਸ੍ਰੀ ਅਕਾਲ ਸਾਰੇ ਮੇਰੇ ਵੀਰਾਂ ਤੇ ਭੈਣਾਂ ਨੂੰ। ਅੱਜ Mr420Chef ਬਣਾਏਗਾ ਕੂਕਰ ਵਾਲਾ ਮੀਟ, ਯਾਨੀ ਕਿ ਬੱਕਰੇ ਦਾ ਮੀਟ ਬਣਾਵਾਂਗੇ ਕੂਕਰ ਦੇ ਵਿੱਚ। ਬਹੁਤ ਹੀ ਈਜ਼ੀ ਰੈਸਪੀ ਹੈ ਇਹ। ਕੂਕਰ 'ਚ ਤੁਸੀਂ ਪਾਓ ਸੱਠ ਸੱਤਰ ਐਮ ਐਲ ਸਰ੍ਹੋਂ ਦਾ ਤੇਲ ਤੇ ਨਾਲ ਹੀ ਪਾ ਦਿਓ ਪਿਆਜ਼ ਚੌਪ ਕਰਕੇ। ਪਿਆਜ਼ਾਂ ਨੂੰ ਬਰਾਊਨ ਹੋਣ ਤੋਂ ਬਾਅਦ ਐਡ ਕਰੋ ਬੇਸਿਕ ਮਸਾਲੇ, ਲੂਣ, ਮਿਰਚ, ਮਸਾਲਾ, ਹਲਦੀ ਤੇ ਧਨੀਆ ਪਾਊਡਰ ਓਨਲੀ, that's it. ਦੇਖੋ ਕਿੰਨਾ ਪਿੰਕ ਫਰੈਸ਼ ਮੀਟ ਹੈ, ਕਿੰਨਾ ਪਿੰਕ ਕਲਰ ਦਾ ਮੀਟ ਹੈ। ਇਹ ਤੁਸੀਂ ਇੱਕ ਕਿਲੋ ਕਰ ਦਿਓ ਕੂਕਰ ਦੇ ਵਿੱਚ ਐਡ ਤੇ ਇਹਨੂੰ ਚੰਗੀ ਤਰ੍ਹਾਂ ਭੁੰਨਣਾ। ਮਿੱਤਰ ਪਿਆਰੋ, ਸਾਰਾ ਕੰਮ ਚੱਲਣਾ ਭੁਨਾਈ ਨਾਲ। ਮੀਟ ਦੀ ਜਦੋਂ ਭੁਨਾਈ ਅੱਛੀ ਹੋਏਗੀ ਤਾਂ ਟੇਸਟ ਬਹੁਤ ਅੱਛਾ ਆਏਗਾ। ਅਦਰਕ, ਲਸਣ ਤੇ ਹਰੀ ਮਿਰਚ ਦਾ ਪਾਓ ਤੁਸੀਂ ਦਰਦਰਾ ਕੁੱਟ ਕੇ ਪੇਸਟ, ਨਾਲ ਹੀ ਦੋ ਕੁ ਚਮਚੇ ਪਾਓ ਦੇਸੀ ਘਿਓ ਦੇ, ਬਹੁਤ ਅੱਛਾ ਫਲੇਵਰ ਆਏਗਾ। ਭੁਨਾਈ ਕਰੋ ਦਸ ਤੋਂ ਪੰਦਰਾਂ ਮਿੰਟ ਢੱਕ ਕੇ ਕੂਕਰ। ਫਿਰ ਤੁਸੀਂ ਐਡ ਕਰ ਦਿਓ ਫਰੈਸ਼ ਟਮਾਟੋ ਪਿਊਰੀ। ਤਿੰਨ ਚਾਰ ਟਮਾਟਰ ਲੈ ਕੇ ਬਿਲਕੁਲ ਪੇਸਟ ਬਣਾ ਲੈਣਾ ਤੇ ਐਡ ਕਰ ਦੇਣਾ। ਫਿਰ ਜਦੋਂ ਟਮਾਟਰ ਚੰਗੀ ਤਰ੍ਹਾਂ ਭੁੱਜ ਜਾਣ, ਇਸ ਤਰ੍ਹਾਂ ਦਿਖਾਈ ਦੇਣ, ਤੇ ਮਿੱਤਰ ਪਿਆਰਿਓ ਡੇਢ ਕੁ ਕੜਛੀ ਦਹੀਂ ਦੀ ਐਡ ਕਰ ਲੈਣੀ ਹੈ। ਗੈਸ ਨੂੰ ਸਿਮ ਤੇ ਕਰ ਲੈਣਾ, ਦਹੀਂ ਨੂੰ ਚੰਗੀ ਤਰ੍ਹਾਂ ਫੈਂਟ ਲੈਣਾ ਤਾਂ ਕਿ ਦਹੀਂ ਤੁਹਾਡਾ ਫਟ ਨਾ ਜਾਏ। ਸੋਹਣਿਓ, ਇਹ ਤੋਂ ਬਾਅਦ ਆਪਾਂ ਇਹਦੇ 'ਚ ਫਿਰ ਦਸ ਕੁ ਮਿੰਟ ਦੀ ਕਰਨੀ ਭੁਨਾਈ। ਸਾਰਾ ਕੰਮ ਹੀ ਭੁਨਾਈ ਨਾਲ ਚੱਲਣਾ। ਦਸ ਕੁ ਮਿੰਟ ਹੋਰ ਭੁਨਾਈ ਕਰਨ ਤੋਂ ਬਾਅਦ ਸਿਮ ਤੇ ਰੱਖ ਕੇ ਐਡ ਕਰੋ ਲੱਛਾ ਅਦਰਕ, ਹਰੀਆਂ ਮਿਰਚਾਂ ਤੇ ਧਨੀਆ। ਬਹੁਤ ਹੀ ਨੈਕਸਟ ਲੈਵਲ ਜਾਇਕਾ ਆਏਗਾ। ਬਹੁਤ ਹੀ ਆਸਾਨ ਡਿਸ਼, ਝਟਪਟ ਬਣ ਜਾਣ ਵਾਲੀ। ਦੋ ਕੱਪ ਤੁਸੀਂ ਪਾਓ ਗਰਮ ਪਾਣੀ ਦੇ ਤੇ ਦਸ ਮਿੰਟ ਘੜੀ ਵੱਲ ਵੇਖ ਕੇ ਦਬਾਓ ਸਿਮ ਤੇ ਸੀਟੀਆਂ। ਮਿੱਤਰ ਪਿਆਰਿਓ, ਮਟਨ ਬਣ ਕੇ ਬਿਲਕੁਲ ਤਿਆਰ ਹੋ ਚੁੱਕਾ ਹੈ। ਦੇਖੋ ਕਿੰਨੇ ਪਿਆਰੇ ਲੱਗ ਰਹੇ ਨੇ ਪੀਸ, ਨਲਕੀ ਚਾਂਪ, ਕਿਆ ਹੀ ਬਾਤ ਹੈ। ਸਰਵ ਕਰਾਂਗੇ ਲੱਛੇ ਪਰੌਂਠੇ ਦੇ ਨਾਲ। ਹੁਣ ਮੈਂ ਉੱਤੇ ਪਾਓ ਹਰਾ ਹਰਾ ਧਨੀਆ, ਨਾਲ ਹੀ ਗਾਰਨਿਸ਼ ਕਰ ਲਓ ਤੁਸੀਂ ਲੱਛੇ ਅਦਰਕ ਦੇ ਨਾਲ। ਤੇ ਬਾਊ ਜੀ, ਹੁਣ ਮੈਂ ਤੁਹਾਨੂੰ ਦੀ ਟੈਂਟਨ ਚੈੱਕ ਕਰਾਵਾਂਗਾ। ਦੇਖੋ, ਹਲਕਾ ਜਿਹਾ ਹਲਕਾ ਜਿਹਾ ਲਾਉਣ ਦੇ ਨਾਲ ਹੀ ਟੁੱਟਦਾ ਜਾ ਰਿਹਾ। ਕਿਆ ਬਾਤ ਹੈ, ਬਹੁਤ ਹੀ ਅੱਛਾ ਬਣਿਆ। ਮਿੱਤਰ ਪਿਆਰਿਓ, ਖਾਓ ਪੀਓ ਤੇ ਨਜ਼ਾਰੇ ਲਓ ਤੇ ਭਰਾ ਦੇ ਤੁਸੀਂ ਪੇਜ ਨੂੰ ਕਰੋ ਲਾਈਕ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ।